ਬੇਬੁਰੀ ਇਸ਼ਕ ਦੀ ਮਰਜ਼ ਯਾਰੋ, ਦਾਰੂ ਲੱਗਦੇ ਨਹੀਂ ਤਬੀਬ ਵਾਲੇ। ਸਾਹੂਕਾਰਾਂ ਦੇ ਸੁਖਨ ਮਨਜ਼ੂਰ ਹੁੰਦੇ, ਸੁਖਨ ਨਹੀਂ ਮਨਜ਼ੂਰ ਗਰੀਬ ਵਾਲੇ। ਤੇ ਨਾਲ ਆਜਜ਼ੀ ਦੇ ਕੰਮ ਕੱਢ ਲੈਂਦੇ, ਰਸਾ ਚੂਪ ਜਾਂਦੇ ਮਿੱਠੀ ਜੀਭ ਵਾਲੇ। ਤੇ ਬਰਦਾ ਸੈ ਦਰਖਤਾਂ ਦੀ ਕਰੇ ਰਾਖੀ, ਮੇਵਾ ਪੱਕੇ ਤੇ ਖਾਣ ਨਸੀਬ ਵਾਲੇ। ਸ਼ੇਖ ਪੁੱਤਰ ਚੰਮਾਂ ਦੇ, ਨਾ ਅੱਬੇ ਦੇ ਨਾ ਅੰਮਾਂ ਦੇ।
ਅਸਲ ਵਿੱਚ ਇਸ ਅਖਾਣ ਦੀ ਜਿਹੜੀ ਅੰਦਰਲੀ ਗੱਲ ਹੈ ਨਾ, ਉਹ ਵੀ ਤੇ ਵੇਖੋ ਨਾ।
ਵਾਹ। ਜੇ ਜ਼ਾਲੀ ਦੇ ਖੱਟੇ ਖੂਹ ਪਾਣੀ ਢੇਵਣ ਹਾ, ਤੇ ਫਿਰ ਮਰਦਾਂ ਦੀ ਵਾਤ ਕੌਣ ਪੁਛਾਵੇ ਹਾ।
ਉਹ ਕੰਮ ਜਿਹੜੇ ਮਤਲਬ ਆਮ ਤੌਰ ਤੇ ਸਮਝੇ ਜਾਂਦੇ ਨੇ ਵੀ ਬੀਬੀਆਂ ਨਹੀਂ ਕਰ ਸਕਦੀਆਂ, ਜੇ ਉਹ ਵੀ ਉਹ ਕਰਕੇ ਵਿਖਾ ਦੇਣ ਤੇ ਮਰਦਾਂ ਦੀ ਫਿਰ ਹਾਲ ਚਾਲ ਕਿਹਨੇ ਪੁੱਛਣਾ ਹੈ?
ਇਸ ਤਰ੍ਹਾਂ ਹੀ। ਹਿੱਸਾ 13ਵਾਂ ਤੇ ਛਿੱਤਰੀਂ ਅੱਧ।
ਇੱਕ ਬੰਦਾ ਹੈ, ਉਹਨੇ 13ਵਾਂ ਹਿੱਸਾ ਪਾਇਆ ਕਿਸੇ ਕਾਰੋਬਾਰ 'ਚ, ਹਾਂਜੀ, ਕਿਸੇ ਵਣਜ ਵੱਟੇ 'ਚ, ਲੇਕਿਨ ਜਦੋਂ ਕਿਤੇ ਉਹਦਾ ਨੁਕਸਾਨ ਹੋਏ, ਉਦੋਂ ਉਹਨੂੰ ਅੱਧ 'ਚ ਰੱਖ ਲਿਆ ਜਾਏ।
ਸਿਲੇਹਾਰ ਨੂੰ ਸਿਲੇਹਾਰ ਨਹੀਂ ਭਾਉਂਦਾ।
ਕਣਕਾਂ ਦੀਆਂ ਵਾਢੀਆਂ ਕਰਕੇ ਤੇ ਲੋਕੀ ਭਰੀਆਂ ਬੰਨ੍ਹ ਲੈਂਦੇ ਸਨ। ਹਾਂਜੀ। ਤੇ ਪੈਲੀਆਂ 'ਚੋਂ ਜਿਹੜੇ ਸਿੱਟੇ ਚੁਗਦੀਆਂ ਹਨ ਨਾ ਬੁੱਢੀਆਂ, ਹਾਂ, ਉਹਨੂੰ ਆਂਹਦੇ ਸਨ ਸਿਲਾ ਚੁਗਣ ਗਈ ਹੈ।
ਸੁੱਤੇ ਬਾਲ ਦਾ ਮੂੰਹ ਚੁੰਮਿਆ, ਨਾ ਪਿਓ ਸਿਰ ਅਹਿਸਾਨ, ਨਾ ਮਾਂ ਸਿਰ ਅਹਿਸਾਨ।
ਨੇਕੀ ਵੀ ਜਿਹੜੀ ਹੈ ਨਾ, ਉਹ ਨੇਕਾਂ ਨਾਲ ਹੀ ਕਰਨੀ ਚਾਹੀਦੀ ਹੈ। ਤੇ ਜਿਹੜੇ ਬਦਫਿਤਰਤ ਨਾਲ ਕਰ ਲੋਗੇ ਤੇ ਉਹਨਾਂ ਸਮਝਣਾ ਹੈ ਬਈ ਇਹਦੀ ਮਜਬੂਰੀ ਸੀ ਕਿ ਮੇਰੇ ਨਾਲ ਨੇਕੀ ਕੀਤੀ ਸੀ।
ਹਾਂ, ਅੰਦਰ ਹੋਵੀ ਸੱਚ ਤੇ ਬਾਹਰ ਖਲੋ ਕੇ ਨੱਚ।
ਤੁਹਾਡੇ ਅੰਦਰ ਕੋਈ ਪਾਪ ਨਹੀਂ, ਹਾਂ ਜੀ, ਕੋਈ ਵਿਗਾੜ ਨਹੀਂ, ਕੋਈ ਐਸੀ ਕੋਈ ਗੱਲ ਨਹੀਂ, ਤੇ ਫੇਰ ਤੁਸੀਂ ਬਾਹਰ ਖਲੋ ਕੇ ਪਏ ਨੱਚੋ ਜਾਂ ਕੋਠੇ ਤੇ ਖਲੋ ਕੇ ਪਏ ਨੱਚੋ, ਲੋਕਾਂ ਨੂੰ ਦੱਸੋ ਬਈ ਮੈਂ ਸੱਚਾ। ਅਖਾਣ ਦੇ ਬਣਾਉਣ ਵਾਲੇ ਨੂੰ ਇਹ ਪਤਾ ਨਹੀਂ ਸੀ ਕਿ ਇੱਕ ਵੇਲਾ ਉਹ ਵੀ ਆਉਣਾ ਹੈ ਕਿ ਜਦੋਂ ਸੱਚ ਬੋਲਣ ਲਈ ਵੀ 500 ਵਲ ਪਾਣੇ ਪੈਣੇ।
ਝੂਠ ਅੱਜ ਚਿੱਟੇ ਕੱਪੜੇ ਪਾ ਕੇ ਆਗੂ ਸਭ ਦਾ ਹੋਇਆ, ਤੇ ਸੱਚ ਵਿਚਾਰਾ ਨੰਗੇ ਪਿੰਡੇ ਛੱਪੜ ਕੰਢੇ ਰੋਇਆ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿੱਲਾਹਿਰ-ਰਹਿਮਾਨਿਰ-ਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, ਪੰਜਾਬੀ ਮਾਂ ਬੋਲੀ ਦੇ ਜ਼ੁਬਾਨ ਓ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ ਯੂਟਿਊਬ ਚੈਨਲ Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਿਆਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆਂ।
ਪਿਆਰਿਓ, ਸਾਡੀ ਇਹ ਬੇਨਤੀ ਏ ਭਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦੱਬਿਆ ਜੇ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਕਰਿਆ ਕਰੋ, ਆਪਸ ਦੇ ਵਿੱਚ ਸ਼ੇਅਰ ਵੀ ਕਰਿਆ ਕਰੋ ਤੇ ਨਾਲੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਸਬੱਬ ਹੁੰਦੇ ਨੇ ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਸ਼ਿੰਗਾਰਨ, ਸੁਆਰਨ ਤੇ ਨਿਖਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਇੰਡੀਆ ਦੇ ਸ਼ਹਿਰ ਅੰਮ੍ਰਿਤਸਰ ਤੋਂ ਸਾਡੇ ਇੱਕ ਬੜੇ ਹੀ ਪਿਆਰੇ, ਸਾਡੇ ਬੜੇ ਹੇਜਲੇ ਦਰਸ਼ਕ ਸਰਦਾਰ ਬਖਸ਼ੀਸ਼ ਸਿੰਘ, ਜਗਮੋਹਨ ਸਿੰਘ ਤੇ ਉਹਨਾਂ ਦੇ ਤੀਸਰੇ ਸਾਥੀ ਤੇ ਮਿੱਤਰ ਸੋਹਣ ਸਿੰਘ ਹੋਰਾਂ ਨੇ ਸਾਨੂੰ ਇੱਕ ਬੜਾ ਹੀ ਖੂਬਸੂਰਤ ਚੌਮਿਸਰਾ ਬਰਦਾ ਪਿਸ਼ਾਵਰੀ ਦਾ ਭਿਜਵਾਇਆ ਏ ਤੇ ਸਾਥੋਂ ਇਹ ਮੰਗ ਕੀਤੀ ਏ ਭਈ ਇਹਦਾ ਤਰਜਮਾ ਮਤਲਬ ਅਸੀਂ ਤੁਹਾਡੀ ਸੇਵਾ ਦੇ ਵਿੱਚ ਬਿਆਨ ਕਰੀਏ। ਸਾਹਿਬੋ, ਚੌਮਿਸਰਾ ਇਸ ਤਰ੍ਹਾਂ ਹੈ ਭਈ ਬੇਬੁਰੀ ਇਸ਼ਕ ਦੀ ਮਰਜ਼ ਯਾਰੋ, ਦਾਰੂ ਲੱਗਦੇ ਨਹੀਂ ਤਬੀਬ ਵਾਲੇ, ਸਾਹੂਕਾਰਾਂ ਦੇ ਸੁਖਨ ਮਨਜ਼ੂਰ ਹੁੰਦੇ, ਸੁਖਨ ਨਹੀਂ ਮਨਜ਼ੂਰ ਗਰੀਬ ਵਾਲੇ, ਤੇ ਨਾਲ ਆਜਜ਼ੀ ਦੇ ਕੰਮ ਕੱਢ ਲੈਂਦੇ, ਰਸਾ ਚੂਪ ਜਾਂਦੇ ਮਿੱਠੀ ਜੀਭ ਵਾਲੇ, ਤੇ ਬਰਦਾ ਸੈ ਦਰਖਤਾਂ ਦੀ ਕਰੇ ਰਾਖੀ, ਮੇਵਾ ਪੱਕੇ ਤੇ ਖਾਣ ਨਸੀਬ ਵਾਲੇ। ਪਿਆਰਿਓ, ਬੜਾ ਹੀ ਮੱਤ ਭਰਿਆ ਦੋਹੜਾ ਹੈ, ਬੜੀ ਅਬਦੀ ਤੇ ਅਜ਼ਲੀ ਤੇ ਆਲਮਗੀਰ ਹਕੀਕਤ ਤੇ ਸੱਚਾਈ ਇਹਦੇ ਵਿੱਚ ਬਿਆਨ ਕੀਤੀ ਗਈ ਹੋਈ ਏ। ਤੁਸਾਂ ਸਵਾਲ ਵੀ ਭਿਜਵਾਏ ਹੋਏ ਨੇ, ਤੁਹਾਡੇ ਵੱਲੋਂ ਭਿਜਵਾਏ ਗਏ ਅਖਾਣ ਵੀ ਸਾਨੂੰ ਮੌਸੂਲ ਹੋਏ ਹੋਏ ਨੇ। ਆਓ ਫਿਰ ਇਹ ਸਾਰਾ ਪਰਾਗਾ ਲੈ ਕੇ ਤੇ ਚੱਲੀਏ ਬਾਬਾ ਜੀ ਅਹਿਸਾਨ ਬਾਜਵਾ ਹੋਰਾਂ ਦੇ ਕੋਲੇ ਤੇ ਉਹਨਾਂ ਤੋਂ ਚੱਲ ਕੇ ਤੁਹਾਡੇ ਭਿਜਵਾਏ ਹੋਏ ਸਵਾਲਾਂ ਦੇ ਜਵਾਬ ਤੇ ਅਖਾਣਾਂ ਦੇ ਮਤਲਬ ਤੇ ਸ਼ੇਰਾਂ ਦੀ ਸ਼ਰ੍ਹਾ ਜਾਣੀਏ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮੁ ਅਲੈਕੁਮ ਜਨਾਬ ਬਾਜਵਾ ਸਾਹਿਬ।
ਜੀ। ਵਾਲੇਕੁਮ ਸਲਾਮ ਡਾਕਟਰ ਸਾਹਿਬ, ਜੀ ਆਇਆਂ ਨੂੰ ਜੀ, ਖੈਰ ਹੋਵੇ ਜੀ, ਸਲਾਮਤੀ ਹੋਵੇ ਜੀ।
ਲੋ ਜਨਾਬ ਬਾਜਵਾ ਸਾਹਿਬ, ਅੱਜ ਫੇਰ ਅਸੀਂ ਅਖਾਣਾਂ ਦਾ ਪਰਾਗਾ ਲੈ ਕੇ ਤੁਹਾਡੇ ਹਜ਼ੂਰ ਹਾਜ਼ਰ ਤੇ ਹੋਏ ਆ।
ਜੀ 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 ਜੀ, ਬਿਸਮਿਲ੍ਲਾ ਜੀ।
ਪਰ ਡਰ ਸਾਨੂੰ ਇਹ ਲੱਗਦਾ ਹੈ ਭਈ ਅਸੀਂ ਆਪੂ ਤੇ ਸਾਨੂੰ ਕੋਈ ਸਾਡਾ ਵੀਰ, ਕੋਈ ਸਾਡਾ ਮਿੱਤਰ, ਸਾਡੇ ਵਿਊਅਰ ਕੋਈ ਅਜਿਹਾ ਅਖਾਣ ਭੇਜਣ ਨਾ ਜਿਹਦੇ 'ਚ ਸਾਨੂੰ ਡਰ ਹੋਵੇ ਵੀ ਸਾਡਾ ਕੋਈ ਵਿਊਅਰ ਨਾਰਾਜ਼ ਨਾ ਹੋ ਜਾਏ, ਕਿਸੇ ਭੈਣ ਭਰਾ ਦਾ ਦਿਲ ਨਾ ਦੁਖ ਜਾਏ, ਤੇ ਅਸੀਂ ਤੇ ਉਹਨੂੰ ਜਨਾਬ ਨਹੀਂ ਤੁਹਾਡੇ ਹਜ਼ੂਰ ਪੇਸ਼ ਕਰਦੇ।
ਹਾਂ ਹਾਂ ਹੂੰ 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 ਹੂੰ
ਪਰ ਇਹ ਸਾਨੂੰ ਚੌਥੀ ਪੰਜਵੀਂ ਵਾਰੀ ਸਾਡੇ ਮਿੱਤਰ ਨੇ, ਗੁਜਰਾਂਵਾਲੇ ਤੋਂ ਉਹਨਾਂ ਦਾ ਤਅੱਲਕ ਹੈ, ਉਹਨਾਂ ਸਾਨੂੰ ਜਨਾਬ ਇਹ ਅਖਾਣ ਭਿਜਵਾਇਆ।
ਹੂੰ ਹੂੰ ਹੂੰ।
ਉਹਨਾਂ ਦਾ ਨਾਂ ਹੈ ਸ਼ੇਖ ਗੁਲਾਮ ਰਸੂਲ, ਤੇ ਮਾਸ਼ਾਅੱਲਾ ਆਪ ਵੀ ਸ਼ੇਖ ਨੇ, ਤੇ ਉਹਨਾਂ ਆਪੋਂ ਹੀ ਇਹ ਅਖਾਣ ਸਾਨੂੰ ਭਿਜਵਾਇਆ।
ਅੱਛਾ, ਹਾਂ, ਹੂੰ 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 ਹੂੰ
ਬੜੇ ਸਾਡੇ ਪਿਆਰੇ ਮਿੱਤਰ, ਪੱਕੇ ਸਾਡੇ ਮੁਸਤਕਿਲ ਵਿਊਅਰ ਨੇ।
ਹੂੰ ਹੂੰ ਹੂੰ
ਅਖਾਣ ਬਾਜਵਾ ਸਾਹਿਬ ਇਸ ਤਰ੍ਹਾਂ ਹੈ ਵੀ ਸ਼ੇਖ ਪੁੱਤਰ ਚੰਮਾਂ ਦੇ, ਨਾ ਅੱਬੇ ਦੇ ਨਾ ਅੰਮਾਂ ਦੇ।
ਹੂੰ। ਵਾਹ ਜੀ ਵਾਹ, ਵਾਹ ਜੀ ਵਾਹ।
ਇਹ ਹੁਣ ਸ਼ੇਖਾਂ ਦੇ ਖਿਲਾਫ ਹੀ ਤੇ ਸ਼ੇਖ ਸਾਹਿਬ ਨੇ ਅਖਾਣ ਭੇਜ ਛੱਡੇ।
ਅਸਲ ਵਿੱਚ ਇਸ ਅਖਾਣ ਦੀ ਜਿਹੜੀ ਅੰਦਰਲੀ ਗੱਲ ਹੈ ਨਾ, ਉਹ ਵੀ ਤੇ ਵੇਖੋ ਨਾ।
ਵਾਹ ਵਾਹ ਵਾਹ, ਹਾਂ ਹਾਂ
ਹਾਂਜੀ, ਕਿ ਦੱਸਿਆ ਗਿਆ ਕਿ ਇਹ ਲੋਕ ਆਪਣੇ ਪੁਰਾਣੇ ਜ਼ਮਾਨੇ 'ਚ ਨਾ ਸ਼ੇਖਾਂ ਦੇ ਕੁਝ ਲੋਕ ਜਿਹੜੇ ਆ ਜਾਨਵਰਾਂ ਦੀਆਂ ਨਾ ਖੱਲਾਂ ਵਗੈਰਾ ਲਾਹ ਕੇ ਤੇ ਉਹਨਾਂ ਦੇ ਚੰਮ ਜਿਹੜੇ ਨੇ ਨਾ, ਉਹਨਾਂ ਨੂੰ ਅੱਗੇ ਵੇਚਦੇ ਸਨ।
ਹਾਂ ਹਾਂ
ਫਿਰ ਕੋਈ ਲੋਕ ਰੰਗਦੇ ਸਨ, ਚਮਿਆਰ ਜਿਹੜੇ ਨੇ, ਤੇ ਉਹਨਾਂ ਦੇ ਕੋਲ ਵੇਚਦੇ ਸਨ।
ਹਾਂ ਹਾਂ ਹਾਂ
ਔਰ ਦੱਸਿਆ ਇਹ ਵੇ ਕਿ ਜਿਹੜਾ ਸ਼ੇਖ ਪੁੱਤਰ ਏ, ਇਹ ਆਪਣੇ ਕੰਮ ਨਾਲ ਇੰਨਾ ਕਮਿਟਡ ਹੁੰਦਾ ਹੈ ਕਿ ਮਤਲਬ ਇਹ ਵੀ ਜਦੋਂ ਇਹਨੂੰ ਕਿਤੋਂ ਇਤਲਾਹ ਆਵੇ ਨਾ ਜੀ ਕਿ ਮੈਨੂੰ ਫਲਾਣੇ ਜਗ੍ਹਾ ਤੇ ਮੈਨੂੰ ਕੰਮ ਪਿਆ ਮਿਲਦਾ ਹੈ, ਹਾਂਜੀ, ਜਾਂ ਮੈਂ ਉੱਥੇ ਜਾ ਕੇ ਤੇ ਚੰਮ ਲਾਹਣਾ ਹੈ, ਤੇ ਉਹਨੂੰ ਕੰਮ ਹੈ ਨਾ ਜੀ ਉਹਦਾ ਉਹ।
ਹਾਂ ਹਾਂ ਜੀ, ਹਾਂ ਜੀ, ਹਾਂ
ਅੱਛਾ, ਉਹਦੇ ਨਾਲ ਉਹਦਾ ਰੁਜ਼ਗਾਰ ਜੁੜਿਆ ਹੋਇਆ ਹੈ।
ਬਿਲਕੁਲ,
ਉਸ ਵੇਲੇ ਉਹਦਾ ਮਾਂ ਤੇ ਪਿਓ ਵੀ ਆਵਾਜ਼ਾਂ ਮਾਰਦਾ ਰਹੇ ਨਾ, ਤੇ ਉਹ ਆਂਦਾ ਵੀ ਨਹੀਂ, ਉਹ ਚੰਮ ਹੋਰ ਲੈ ਜਾਏਗਾ ਤੇ ਮੇਰੀ ਰੋਜ਼ੀ ਇਹ ਮੇਰਾ ਵਸੀਲਾ ਬਣਿਆ ਤੇ ਮੈਂ ਆਪਣੀ ਰੋਜ਼ੀ ਨੂੰ ਖਰਾਬ ਕਿਉਂ ਕਰ ਲਾਂ, ਮੈਂ ਆ ਕੇ ਤੁਹਾਡੀ ਗੱਲ ਸੁਣ ਲਾਂਗਾ, ਮੈਂ ਤੁਹਾਡਾ ਤਾਬਿਆਦਾਰ ਹਾਂ, ਲੇਕਿਨ ਮੈਨੂੰ ਪਹਿਲਾਂ ਮੇਰਾ ਕੰਮ ਕਰਨ ਦਿਓ।
ਹਾਂ ਹਾਂ ਜੀ ਜੀ, ਵਾਹ
ਤੋ ਇਹ ਇਹਦਾ ਮਤਲਬ ਸੀ ਕਿ ਇਹ ਲੋਕ ਬਹੁਤ ਜ਼ਿਆਦਾ ਮਿਹਨਤੀ ਹੁੰਦੇ ਨੇ ਤੇ ਆਪਣਾ ਪੂਰਾ ਦਿਲ ਲਾ ਕੇ ਆਪਣਾ ਕੰਮ ਕਰਦੇ ਨੇ, ਔਰ ਉਹਦੇ ਰਾਹ ਵਿੱਚ ਮਤਲਬ ਇਹ ਕਿਸੇ ਵੇਲੇ ਆਪਣੇ ਮਾਂ ਤੇ ਪਿਓ ਵੱਲੋਂ ਵੀ ਥੋੜਾ ਬੇਰੁਖੀ ਹੋ ਜੇ ਤੇ ਉਹਦੀ ਪਰਵਾਹ ਵੀ ਨਹੀਂ ਕਰਦੇ, ਲੇਕਿਨ ਆਪਣੇ ਕੰਮ ਵੱਲੋਂ ਜਿਹੜੇ ਕੰਮ ਦੇ ਨਾਲ ਇੰਨੇ ਜ਼ਿਆਦਾ ਜੁੜੇ ਹੁੰਦੇ ਨੇ ਕਿ ਮਿਹਨਤ ਮਜ਼ਦੂਰੀ ਕਰਨ ਨੂੰ ਆਪਣੀ ਸ਼ਾਨ ਸਮਝਦੇ ਨੇ।
ਵਾਹ, ਕੋ ਹੁਕਮ ਅਦੂਲੀ ਹੋ ਜਾਏ। ਹਾਂ ਹਾਂ ਜੀ ਹਾਂ, ਵਾਹ ਵਾਹ।
ਹਾਂਜੀ,
ਲਓ ਜੀ ਪਿਆਰਿਓ, ਸ਼ੇਖ ਕੌਮ ਜਿਹੜੀ ਹੈ ਸਾਡੇ ਦੇਸ਼ ਪੰਜਾਬ ਦੀ ਬੜੀ ਵੱਡੀ ਕਾਰੋਬਾਰੀ ਕੌਮ ਹੈ। ਤੁਸੀਂ ਦੇਖੋ ਸਾਡੇ ਆਪਣੇ ਸ਼ਹਿਰ ਗੁਜਰਾਂਵਾਲਾ ਦੇ ਵਿੱਚ ਤੇ ਹਰ ਵੱਡੇ ਕਾਰੋਬਾਰ ਦੇ ਉੱਤੇ ਸਾਡੇ ਜਿਹੜੇ ਦੋਸਤ ਬਰਾਜਮਾਨ ਨੇ, ਬੈਠੇ ਨੇ, ਉਹ ਸ਼ੇਖ ਲੋਕ ਹੀ ਨੇ। ਸਾਡੇ ਸਾਰੇ ਵੱਡੇ ਵੱਡੇ ਦੁਕਾਨਦਾਰਾਂ, ਕੱਪੜੇ ਦੇ ਤਾਜਰ, ਦੀਗਰ ਦਾਲ ਬਾਜ਼ਾਰ ਸਾਡਾ ਸਾਰਾ ਕਰਿਆਨਾ ਸਟੋਰ, ਜਿੰਨੇ ਗਰੋਸਰੀ ਦਾ ਕੰਮ ਕਰਨ ਵਾਲੇ ਕਾਰਖਾਨੇਦਾਰਾਂ, ਯਾਨੀ ਇਹ ਪਿਓਰਲੀ ਇੱਕ ਕਾਰੋਬਾਰੀ ਕੌਮ ਹੈ। ਅਸੀਂ ਘੱਟ ਵੇਖਿਆ ਵੀ ਸ਼ੇਖਾਂ ਦੇ ਵਿੱਚੋਂ ਕੋਈ ਸਰਕਾਰੀ ਮੁਲਾਜ਼ਮਤਾਂ ਜਾਂ ਕੋਈ ਵਾਹੀ ਬੀਜੀ ਕਰਦਾ ਹੋਵੇ। ਇਹ ਬਿਜ਼ਨਸ ਨੂੰ ਤਰਜੀਹ ਤੇ ਫੌਕੀਅਤ ਦੇਣ ਵਾਲੀ ਕੌਮ ਹੈ। ਔਰ ਕਾਰੋਬਾਰੀ ਇਹ ਏਡੇ ਪੱਕੇ ਤੇ ਏਡੇ ਸੁੱਚੇ ਹੁੰਦੇ ਨੇ ਵੀ ਜਿਵੇਂ ਅਖਾਣ ਪਿਆ ਦੱਸਦਾ ਭਈ ਸ਼ੇਖ ਪੁੱਤਰ ਚੰਮਾਂ ਦੇ, ਨਾ ਅੱਬੇ ਦੇ ਨਾ ਅੰਮਾਂ ਦੇ। ਇਹਦੇ ਵਿੱਚ ਬਾਜਵਾ ਸਾਹਿਬ ਬੜੀ ਸੋਹਣੀ ਗੱਲ ਕੀਤੀ ਕਿ ਇਹਦੇ ਵਿੱਚ ਜਿਹੜੀ ਗੱਲ ਲੁਕੀ ਹੈ ਨਾ, ਉਹ ਇਹ ਵੇ, ਆਪਣੀ ਮਾਲੀ ਮੁਨਫਅਤ ਜਿਹੜੀ ਹੈ ਨਾ ਜੀ, ਜਿੱਥੋਂ ਨਫਾ ਹੋ ਰਿਹਾ, ਜਿੱਥੋਂ ਮਾਲੀ ਤੌਰ ਦੇ ਉੱਤੇ ਫਾਇਦਾ ਹੋ ਰਿਹਾ, ਉਹਨੂੰ ਇੰਨੀ ਕੁ ਤਰਜੀਹ ਦਿੰਦੇ ਨੇ ਕਿ ਕਿਸੇ ਆਪਣੇ ਬਜ਼ੁਰਗ ਦੀ ਹੁਕਮ ਅਦੂਲੀ ਵੀ ਹੋ ਜਾਵੇ, ਕੋਈ ਨਾਫਰਮਾਨੀ ਦੀ ਵੀ ਸ਼ਕਲ ਨਿਕਲ ਆਵੇ, ਤੇ ਹੋ ਸਕਦਾ ਬਾਅਦ ਵਿੱਚ ਆ ਕੇ ਆਪਣੀ ਅੰਮੀ ਅੱਬੇ ਕੋਲੋਂ ਮਾਫੀ ਮੰਗ ਲੈਂਦੇ ਹੋਣ, ਲੇਕਿਨ ਉਸ ਵੇਲੇ ਮੌਕੇ ਦੇ ਉੱਤੇ ਉਹ ਆਪਣੀ ਮਾਲੀ ਮਨਫਤ ਜਿਹੜੀ ਹੈ, ਆਪਣੇ ਮਾਲੀ ਫਾਇਦੇ ਨੂੰ, ਚਾਰ ਪੈਸੇ ਕਮਾਉਣ ਨੂੰ ਹੀ ਫੌਕੀਅਤ ਦਿੰਦੇ ਨੇ। ਏਡੇ ਪਿਓਰਲੀ ਇਹ ਕਾਰੋਬਾਰੀ ਲੋਕ ਹੁੰਦੇ ਨੇ। ਇਹ ਇੱਕ ਉਹਨਾਂ ਦੀ ਸਿਫਤ ਵੀ ਇਸ ਹਵਾਲੇ ਨਾਲ ਨਿਕਲਦੀ ਏ ਕਿ ਜਿੱਥੋਂ ਫਾਇਦਾ ਹੋ ਰਿਹਾ, ਸ਼ੇਖ ਪੁੱਤਰ ਹੋਏਗਾ ਤੇ ਉਹਨੂੰ ਨਹੀਂ ਛੱਡੇਗਾ। ਬਾਜਵਾ ਸਾਹਿਬ, ਸਾਡੇ ਇੱਕ ਦਰਸ਼ਕ ਨੇ ਬੜੇ ਮੁਹਤਰਮ, ਰਾਣਾ ਗੁਲਾਮ ਰਸੂਲ ਉਹਨਾਂ ਦਾ ਨਾਂ ਹੈ। ਪਿੱਛੋਂ ਤਾਂ ਸਾਡੇ ਗੁਜਰਾਂਵਾਲੇ ਦੇ ਨਾਲ ਹੁਣ ਅਲੱਗਾ ਜ਼ਿਲ੍ਹਾ ਬਣ ਗਿਆ ਵਜ਼ੀਰਾਬਾਦ। ਸਾਡੀ ਉਹ ਹੀ ਪਹਿਲੇ ਤਹਿਸੀਲ ਹੁੰਦੀ ਸੀ, ਸਾਡਾ ਪਿੰਡ ਸੋਧਰਾ ਵੀ ਵਜ਼ੀਰਾਬਾਦ ਵਿੱਚ ਹੀ ਹੈ ਜੀ। ਤੇ ਉੱਥੋਂ ਦੇ ਵਜ਼ੀਰਾਬਾਦ ਦੇ ਨੇ, ਲੇਕਿਨ ਕੋਈ 35-36 ਸਾਲ ਤੋਂ ਨਾ ਮੁਲਤਾਨ ਟੁਰ ਗਏ ਨੇ, ਹੈ ਸਾਡੇ ਇਲਾਕੇ ਦੇ ਨੇ। ਤੇ ਉਹ ਉੱਥੇ ਕਾਰੋਬਾਰ ਕਰਦੇ ਨੇ ਸ਼ੇਖ ਸਾਹਿਬ। ਉਹਨਾਂ ਇੱਕ ਅਖਾਣ ਭਿਜਵਾਇਆ ਹੈ। ਉਹ ਸਾਡੇ ਸਰਾਇਕੀ ਅੰਗ ਦਾ, punjabi ਦਾ ਹੀ ਅਖਾਣ ਹੈ, ਲੇਕਿਨ ਲਹਿਜਾ ਸਰਾਇਕੀ ਹੈ। ਅਖਾਣ ਇਸ ਤਰ੍ਹਾਂ ਜੀ ਕਿ ਜੇ ਜ਼ਾਲੀਂ ਦੇ ਖੱਟੇ ਖੂਹ ਪਾਣੀ ਢੇਵਣ ਹਾ, ਤੇ ਫਿਰ ਮਰਦਾਂ ਦੀ ਵਾਤ ਕੌਣ ਪੁਛਾਵੇ ਹਾ।
ਹਾਂਜੀ, ਇਸ ਅਖਾਣ ਵਿੱਚ ਇਹ ਦੱਸਿਆ ਗਿਆ ਹੈ ਜੀ ਕਿ ਇਹ ਅਖਾਣ ਨਾ ਨਰਸ਼ਾਹੀ ਵਸੇਬ ਦੀ ਵੀ ਗੱਲ ਕਰਦਾ ਹੈ।
ਜੀ, ਜੀ।
ਹਾਂਜੀ, ਕਿ ਮਤਲਬ ਇਹ ਕਿ ਜੇ ਬੀਬੀਆਂ ਹੀ ਖੂਹ, ਯਾਨੀ ਜ਼ਨਾਨੀਆਂ, ਸਵਾਣੀਆਂ, ਜ਼ਾਲ ਆਂਹਦੇ ਨੇ ਬੀਵੀ ਨੂੰ। ਜੀ। ਹਾਂਜੀ, ਬੀਬੀ ਨੂੰ ਹੀ ਆਂਹਦੇ ਨੇ। ਤੇ ਜੇ ਉਹਨਾਂ ਦੇ ਕੱਢੇ ਖੂਹ ਜਿਹੜੇ ਨੇ ਅਗਰ ਪਾਣੀ ਦੇਣ ਡਹਿ ਪੈਣ, ਖੱਟੇ ਖੂਹ, ਯਾਨੀ ਖੱਟੇ ਦਾ ਮਤਲਬ ਕੱਢੇ, ਪਾਣੀ ਡੇਵਨ ਹਾ, ਕਿ ਉਹਨਾਂ ਚੋਂ ਪਾਣੀ ਦੇਵਣ ਲੱਗ ਪੈਣ, ਤੇ ਮੁੜ ਮਰਦੀ ਦੀ ਵਾਤ ਕੌਣ ਪੁਛਾਵੇ ਹਾ। ਤੇ ਮੁੜ ਮਰਦਾਂ ਦਾ ਹਾਲ ਚਾਲ ਕਿਹਨੇ ਪੁੱਛਣਾ ਹੈ?
ਹਾਂਜੀ, ਹਾਂਜੀ।
ਮਰਦਾਂ ਨੂੰ ਕਿਹਨੇ ਗੌਲਣਾ ਹੈ? ਜਦੋਂ ਬੀਬੀਆਂ ਆਪ ਹੀ ਖੂਹ ਖੱਟ ਕੇ ਤੇ ਪਾਣੀ ਮਤਲਬ ਇਹ ਉਹਨੂੰ ਪਾਣੀ ਦੇ ਚੋਏ ਤੱਕ ਲੈ ਜਾਣਗੀਆਂ।
ਹਾਂਜੀ, ਹਾਂਜੀ।
ਹਾਂਜੀ, ਤੋ ਇਹਦਾ ਮਤਲਬ ਇਹ ਹੀ ਹੈ ਵੀ ਜੇ ਕੋਈ ਜਿਹੜਾ ਕੰਮ ਬੀਬੀਆਂ ਕਰ ਸਕਦੀਆਂ ਨੇ, ਜੇ ਉਹ ਕੰਮ ਜਿਹੜੇ ਮਤਲਬ ਆਮ ਤੌਰ ਤੇ ਸਮਝੇ ਜਾਂਦੇ ਨੇ ਵੀ ਬੀਬੀਆਂ ਨਹੀਂ ਕਰ ਸਕਦੀਆਂ, ਜੇ ਉਹ ਵੀ ਉਹ ਕਰਕੇ ਵਿਖਾ ਦੇਣ, ਤੇ ਮਰਦਾਂ ਦੀ ਫਿਰ ਹਾਲ ਚਾਲ ਕਿਹਨੇ ਪੁੱਛਣਾ ਹੈ?
ਇਸ ਤਰ੍ਹਾਂ ਹੀ।
ਉਹਨਾਂ ਦੀ ਵਾਤ ਦਾ ਮਤਲਬ ਹੁੰਦਾ ਹੈ ਕਿ ਮਤਲਬ ਇਹ ਹਾਲ ਚਾਲ ਪੁੱਛਣਾ, ਉਹਦੇ ਖੈਰ ਖੈਰੀਅਤ ਹਾਂਜੀ, ਖੈਰ ਖਬਰ ਲੈਣੀ ਤੇ ਪੁਛਾਵੇ ਹਾ, ਯਾਨੀ ਪੁੱਛੇ, ਤੇ ਫੇਰ ਮਰਦਾਂ ਦੀ ਗੱਲਬਾਤ ਜਿਹੜੀ ਹੈ, ਉਹਨਾਂ ਮਰਦਾਂ ਦਾ ਹਾਲ ਜਾਂ ਉਹਨਾਂ ਦੀ ਬਾਤ ਕਿਹਨੇ ਪਛਾਣੀ ਹੈ?
ਕਿਹਨੇ ਖਬਰ ਲੈਣੀ ਹੈ ਜੀ?
ਇਹ ਹੈ।
ਦੂਜੇ ਲਫ਼ਜ਼ਾਂ 'ਚ ਇੰਜ ਸਮਝ ਲਓ ਕਿ ਉਹ ਪਏ ਆਖਦੇ ਨੇ ਵੀ ਜੇ ਔਰਤਾਂ ਹੀ ਮਰਦਾਨਗੀ ਵਹਾਨ ਲੱਗ ਪੈਣ, ਮਰਦਾਂ ਵਾਲੇ ਕੰਮ
ਹਾਂਜੀ ਹਾਂਜੀ ਮਰਦਾਂ ਵਾਲੇ ਸਾਰੇ ਕੰਮ ਕਰਨ ਲੱਗ ਪੈਣ, ਤੇ ਫਿਰ ਮਰਦਾਂ ਨੂੰ ਕਿਹਨੇ ਗੌਲਣਾ ਹੈ?
ਤੇ
ਹਾਂਜੀ, ਮਰਦਾਂ ਦੀ ਕਦਰ ਕਿਹਨੇ ਕਰਨੀ ਹੈ?
ਵਾਕਈ ਕਿਹਨੇ ਲਓ ਜੀ ਪਿਆਰਿਓ, ਸਾਡੀ punjabi ਜਿਹੜੀ ਸਾਡੀ ਮਾਂ ਬੋਲੀ ਏ, ਇਹਦੇ ਮੁਖ਼ਤਲਿਫ ਲਹਿਜੇ ਨੇ। ਜਿਵੇਂ ਅਸੀਂ ਇਹ ਜਿਹਲਮ ਤੋਂ ਪਰਾਂ ਹੁੰਨੇ ਆਂ ਤੇ ਪੋਠੋਹਾਰੀ ਇਲਾਕਾ ਵੀ ਸ਼ੁਰੂ ਹੋ ਜਾਂਦਾ ਹੈ ਤੇ ਬੋਲੀ ਵੀ ਪੋਠੋਹਾਰੀ ਸ਼ੁਰੂ ਹੋ ਜਾਂਦੀ ਏ। ਉਹ ਵੀ punjabi ਦੀ ਹੀ ਇੱਕ ਸ਼ਕਲ ਏ। ਇਸੇ ਤਰ੍ਹਾਂ ਹੀ ਸਰਾਇਕੀ ਜਿਹੜੀ ਬੋਲੀ ਏ, ਇਹ ਵੀ ਸਾਡੀ punjabi ਜ਼ੁਬਾਨ ਦੀ ਹੀ ਇੱਕ ਸ਼ਕਲ ਏ, ਇੱਕ ਲਹਿਜਾ ਏ। ਤੇ ਇਹ ਸਰਾਇਕੀ ਅੰਗ ਦਾ ਹੀ ਇੱਕ ਬੜਾ ਖੂਬਸੂਰਤ ਅਖਾਣ ਸਾਡੇ ਵਿਊਅਰ ਰਾਣਾ ਗੁਲਾਮ ਰਸੂਲ ਸਾਹਿਬ ਨੇ ਭਿਜਵਾਇਆ ਸੀ, ਜਿਹਦੀ ਵਜ਼ਾਹਤ ਬੜੀ ਸੋਹਣੀ ਬਾਬਾ ਜੀ ਨੇ ਤੁਹਾਡੇ ਹਜ਼ੂਰ ਪੇਸ਼ ਕਰ ਦਿੱਤੀ। ਬਾਜਵਾ ਸਾਹਿਬ, ਅਫਜ਼ਾਲ ਚੀਮਾ ਸਾਹਿਬ ਹੋਰਾਂ ਨੇ ਅਖਾਣ ਭਿਜਵਾਇਆ ਹੈ। ਉਹ ਇਸ ਤਰ੍ਹਾਂ ਕਿ ਹਿੱਸਾ 13ਵਾਂ ਤੇ ਛਿੱਤਰੀਂ ਅੱਧ।
ਹਾਂਜੀ, ਇਸ ਅਖਾਣ ਵਿੱਚ ਦੱਸਿਆ ਗਿਆ ਕਿ ਭਾਈਵਾਲੀ ਜਿਹੜੀ ਹੁੰਦੀ ਹੈ ਨਾ, ਉਹ ਜਦੋਂ ਲੋਕੀ ਕਰਦੇ ਨੇ ਨਾ, ਤੇ ਵੇਖੋ ਨਾ ਜੀ, ਨਫੇ ਤੇ ਨੁਕਸਾਨ ਦਾ ਤੇ ਬਰਾਬਰ ਭਾਈਵਾਲ ਬੰਦਾ ਹੋਣਾ ਚਾਹੀਦਾ।
ਜੀ ਜੀ, ਹਾਂ ਹਾਂ।
ਹਾਂਜੀ, ਜਿੰਨਾ ਵੀ ਉਹਦਾ ਹਿੱਸਾ ਹੈ, ਉਹਦੇ 'ਚ ਅਗਰ ਉਹਨੂੰ ਨਫਾ ਪਿਆ ਜਾਂ ਨੁਕਸਾਨ ਪਿਆ ਤੇ ਉਹਦਾ ਤੇ ਬਰਾਬਰ ਉਸ ਹਿਸਾਬ ਨਾਲ ਜਿਹੜੀ ਉਹਦੀ ਰਾਸ ਹੈ, ਉਹਦੇ ਹਿਸਾਬ ਨਾਲ ਵੰਡਿਆ ਜਾਣਾ।
ਹਾਂਜੀ ਹਾਂਜੀ, ਜੀ ਹਾਂਜੀ।
ਹਾਂਜੀ, ਇਸ ਅਖਾਣ 'ਚ ਦੱਸਿਆ ਗਿਆ ਕਿ ਇਹ ਨਾਇਨਸਾਫੀ ਹੈ ਕਿ ਇੱਕ ਬੰਦਾ ਹੈ, ਉਹਨੇ 13ਵਾਂ ਹਿੱਸਾ ਪਾਇਆ ਕਿਸੇ ਕਾਰੋਬਾਰ 'ਚ, ਹਾਂਜੀ, ਕਿਸੇ ਵਣਜ ਵੱਟੇ 'ਚ, ਲੇਕਿਨ ਜਦੋਂ ਕਿਤੇ ਉਹਦਾ ਨੁਕਸਾਨ ਹੋਏ ਉਦੋਂ ਉਹਨੂੰ ਅੱਧ 'ਚ ਰੱਖ ਲਿਆ ਜਾਏ, ਯਾਨੀ ਉਹ ਅੱਧੇ ਨੁਕਸਾਨ ਦਾ ਤੇ ਵੇਖੋ ਨਾ ਵਾਰਸ ਬਣ ਪਵੇ।
ਹਾਂ ਹਾਂ, ਹਾਂ,
ਹਾਂਜੀ, ਅੱਛਾ, ਜਾਂ ਫਾਇਦਾ ਹੋ ਜੇ ਤੇ ਅੱਧੇ ਫਾਇਦੇ ਦਾ ਵਾਲੀ ਵਾਰਸ ਬਣ ਪਵੇ।
ਬਿਲਕੁਲ। ਹਾਂ,
ਇਹ ਮਤਲਬ ਇਹ ਗਲਤ ਹੈ। ਹੋਣਾ ਤੇ ਇਹ ਚਾਹੀਦਾ ਜੀ ਵੀ 13ਵਾਂ ਹਿੱਸਾ ਤੇ ਫਿਰ ਜਦੋਂ ਛਿੱਤਰ ਪੈਣ ਜਾਂ ਨੁਕਸਾਨ ਹੋਵੇ ਤੇ ਉਹਦੇ ਵਿੱਚ ਵੀ 13ਵਾਂ ਹਿੱਸਾ ਲਵੇ। ਹਾਂਜੀ, ਉਹਦੇ 'ਚ ਉਹਨੂੰ ਕੋਈ ਆਖੇ ਵੀ ਤੈਨੂੰ ਅੱਧ ਹੀ ਦੇਣਾ ਹੈ, ਤੇ ਇਹ ਉਹਦੇ ਨਾਲ ਜ਼ਿਆਦਤੀ ਹੈ।
ਬਿਲਕੁਲ। ਹਾਂ ਹਾਂ ਹਾਂ
ਹਾਂਜੀ, ਧੱਕਾਸ਼ਾਹੀ ਹੈ ਕਿ ਜਦੋਂ ਉਹਦਾ ਕਾਰੋਬਾਰ 'ਚ, ਉਹਦੇ ਬਿਜ਼ਨਸ 'ਚ 13ਵਾਂ ਹਿੱਸਾ ਹੈ ਤੇ ਫਿਰ ਉਹਨੂੰ ਮਤਲਬ ਘਾਟੇ ਵਿੱਚ ਤੇ ਅੱਧ 'ਚ ਤੇ ਨਹੀਂ ਨਾ ਲੈ ਜਾਣਾ ਚਾਹੀਦਾ, ਫਿਰ ਉਹਨੂੰ ਘਾਟਾ ਵੀ ਤੇ 13ਵੇਂ ਹਿੱਸੇ ਦਾ ਹੀ ਪਾਉਣਾ ਚਾਹੀਦਾ ਨਾ।
ਆਹਾ ਹਾਂ ਹਾਂ,
ਬੜੀ ਮਤਲਬ ਸਿੱਧੀ ਗੱਲ ਹੈ।
ਸਿੱਧੀ ਬੜੀ ਸੋਹਣੀ ਗੱਲ ਹੈ।
ਹਾਂਜੀ, ਤੇ ਜਦੋਂ ਕੋਈ ਕਿਸੇ ਨਾਲ ਨਿਆਂ ਕਰਨ ਲੱਗੇ ਭਈ ਰਲ ਕੇ ਕਾਰੋਬਾਰ ਕੀਤਾ ਹੈ, ਹਾਂਜੀ, ਤੇ ਉਹਦਾ ਮਤਲਬ ਇਹ 13ਵਾਂ ਹਿੱਸਾ ਹੈ, ਤੇ ਜਦੋਂ ਘਾਟਾ ਪਿਆ ਤੇ ਘਾਟਾ ਉਹਨੂੰ ਅੱਧ ਦਾ ਪਾਤਾ ਉਹਦੇ ਪੇਟੇ, ਤੇ ਉਹਨੇ ਤੇ ਆਖਣਾ ਯਾਰ ਮਤਲਬ ਇਹ ਤੇ ਕਿ ਇਹ ਕੀ ਕੰਮ ਹੋਈ ਕਿ ਮਤਲਬ ਮੇਰਾ ਤੇ 13ਵਾਂ ਹਿੱਸਾ, ਮੈਨੂੰ 13ਵੇਂ ਹਿੱਸੇ ਦਾ ਨੁਕਸਾਨ ਪਾਓ, ਨੁਕਸਾਨ ਨੂੰ 13 ਹਿੱਸਿਆਂ 'ਚ ਵੰਡੋ, 13ਵਾਂ ਹਿੱਸਾ ਮੇਰੇ ਜ਼ਿੰਮੇ ਪਾ ਦਿਓ।
ਹਾਂ ਹਾਂ ਆ ਹਾਂ,
ਲੇਕਿਨ ਉਹਦੇ ਜ਼ਿੰਮੇ ਕੋਈ ਅੱਧਾ ਹੀ ਪਾ ਦੇਵੇ ਵੀ ਤੇਰਾ ਅੱਧਾ ਨੁਕਸਾਨ ਤੇਰੇ ਜ਼ਿੰਮੇ, ਹਾਂਜੀ, ਤੂੰ ਭੁਗਤ, ਤੇ ਇਹ ਜ਼ਿਆਦਤੀ ਹੈ, ਧੱਕਾਸ਼ਾਹੀ ਹੈ, ਇਹ ਨਿਆਂ ਹੈ, ਇਹ ਅਨਿਆਂ ਹੈ, ਅਨਿਆਂ ਹੈ, ਨਾ ਇਨਸਾਫੀ ਹੈ।
ਤੂੰ ਭੁਗਤ। ਹਾਂ ਹਾਂ ਹਾਂ, ਵਾਹ, ਅਨਿਆ, ਵਾਹ।
ਹਾਂਜੀ ਹਾਂਜੀ।
ਪਿਆਰਿਓ, ਕਿ ਉਗਰਾਹੀ ਬੇਸ਼ਰਮ ਦੀ, ਹਕੂਮਤ ਗਰਮ ਦੀ, ਭਾਈਵਾਲੀ ਧਰਮ ਦੀ ਤੇ ਦੁਕਾਨਦਾਰੀ ਨਰਮ ਦੀ। ਯਾਨੀ ਭਾਈਵਾਲੀ ਹੁੰਦੀ ਹੋਈ ਧਰਮ ਦੀ ਏ, ਯਾਨੀ ਆਪਣਾ ਦੀਨ ਈਮਾਨ ਨੂੰ ਪੱਕਾ ਰੱਖ ਕੇ ਤੇ ਭਾਈਵਾਲੀ ਕਰੀਏ, ਕਿਸੇ ਦੇ ਨਾਲ ਕਾਰੋਬਾਰ 'ਚ ਸ਼ਰਾਕਤਦਾਰੀ ਕਰੀਏ ਤੇ ਫੇਰ ਹੀ ਕਾਰੋਬਾਰ ਨਿਭਦਾ, ਭਾਈਵਾਲੀ ਨਿਭਦੀ ਏ। ਤੇ ਜੇ ਅਨਿਆਂ ਕਰੀਏ, ਨਾਇਨਸਾਫੀ ਕਰੀਏ, ਵੇਖੋ ਨਾ ਅਖਾਣ ਜਿਹੜਾ ਭਿਜਵਾਇਆ ਚੀਮਾ ਸਾਹਿਬ, ਉਹ ਇਸ ਤਰ੍ਹਾਂ ਹੈ, ਹਿੱਸਾ 13ਵਾਂ ਤੇ ਛਿੱਤਰੀ ਅੱਧ। ਛਿੱਤਰੀ ਦਾ ਮਤਲਬ ਇਹ ਵੀ ਬਾਜਵਾ ਸਾਹਿਬ ਸਮਝਾਇਆ ਵੀ ਨੁਕਸਾਨ ਦੇ ਵਿੱਚ ਤੇ ਉਹਨੂੰ ਅੱਧਾ ਨੁਕਸਾਨ ਪਾ ਦਿਓ ਤੇ ਨਫਾ ਹੋਵੇ ਤੇ ਉਹਨੂੰ 13ਵਾਂ ਹਿੱਸਾ ਦਿਓ। ਇਹ ਨਾਇਨਸਾਫੀ ਏ ਔਰ ਅਨਿਆਂ ਏ। ਬਾਜਵਾ ਸਾਹਿਬ, ਮੁਨੱਵਰ ਹੁਸੈਨ ਗਰਾਇਆ ਸਾਹਿਬ ਕਿਲ੍ਹਾ ਦੀਦਾਰ ਸਿੰਘ, ਜ਼ਿਲ੍ਹਾ ਗੁਜਰਾਂਵਾਲਾ ਦੇ ਰਹਿਣ ਵਾਲੇ ਨੇ ਤੇ ਕੋਈ 30-40 ਸਾਲ ਤੋਂ ਫਰਮਾਉਂਦੇ ਨੇ ਕਿ ਕੁਵੈਤ ਵਿੱਚ ਮੈਂ ਹੁਣ ਹੁੰਨਾ ਬਸਿਲਸਿਲਾ ਰੁਜ਼ਗਾਰ।
ਜੀ ਜੀ ਜੀ।
ਉਹਨਾਂ ਇੱਕ ਬੜਾ ਹੀ ਸੋਹਣਾ ਅਖਾਣ ਭਿਜਵਾਇਆ, ਉਹਨਾਂ ਟੈਲੀਫੋਨ ਕੀਤਾ ਸੀ ਤੇ ਉਹਨਾਂ ਲਿਖਵਾਇਆ। ਉਹਨਾਂ ਆਖਿਆ ਜੀ ਇਹਦਾ ਤਰਜਮਾ ਦੱਸੋ ਭਈ ਸਿਲੇਹਾਰ ਨੂੰ ਸਿਲੇਹਾਰ ਨਹੀਂ ਭਾਉਂਦਾ।
ਜੀ।
ਇਹਦਾ ਕੀ ਮਤਲਬ ਹੈ?
ਸਿਲੇਹਾਰ ਆਂਹਦੇ ਨੇ ਜੀ ਜਿਹੜੇ ਲੋਕ ਜਦੋਂ ਕਣਕਾਂ ਦੀ ਵਾਢੀ ਹੁੰਦੀ ਸੀ ਨਾ, ਤੇ ਕਣਕਾਂ ਦੀਆਂ ਵਾਢੀਆਂ ਕਰਕੇ ਤੇ ਲੋਕੀ ਭਰੀਆਂ ਬੰਨ੍ਹ ਲੈਂਦੇ ਸਨ।
ਜੀ, ਹਾਂਜੀ।
ਤੇ ਪੈਲੀਆਂ ਚੋਂ ਜਿਹੜੇ ਸਿੱਟੇ ਚੁਗਦੀਆਂ ਹਨ ਨਾ ਬੁੱਢੀਆਂ, ਉਹਨੂੰ ਆਂਹਦੇ ਸਨ ਸਿਲਾ ਚੁਗਣ ਗਈ ਹੈ।
ਹਾਂ, ਹਾਂ।
ਤੇ ਉਹਨੂੰ, ਉਸ ਬੀਬੀ ਨੂੰ ਆਂਹਦੇ ਹਨ ਸਿਲੇਹਾਰ, ਯਾਨੀ ਸਿਲਾ ਚੁਗਣ ਵਾਲੀ।
ਹਾਂ, ਜੀ ਜੀ।
ਉੱਥੇ ਜਦੋਂ ਦੂਜੀ ਸਿਲਾ ਚੁਗਣ ਆ ਜਾਂਦੀ ਸੀ ਨਾ, ਉਹ ਉਹਨੂੰ ਚੰਗੀ ਨਹੀਂ ਸੀ ਲੱਗਦੀ ਭਈ ਇਹ ਸਾਰੇ ਸਿੱਟੇ ਜਿਹੜੇ ਕਿਰੇ ਹੋਏ ਨੇ ਨਾ ਥੱਲੇ, ਕਣਕ ਵੱਢਦਿਆਂ ਹੋਇਆਂ, ਇਹ ਮੈਂ ਹੀ ਚੁਗਾਂ, ਮੈਂ ਹੀ ਇਹਦੀ ਮਾਲਕ ਬਣਾਂ।
ਹਾਂਜੀ, ਹਾਂਜੀ, ਇਹ ਤਾਂ
ਹਾਂਜੀ। ਤੇ ਜਦੋਂ ਨਾਲ ਕੋਈ ਇੱਕ ਦੋ ਹੋਰ ਆ ਜਾਣਗੀਆਂ ਤੇ ਜ਼ਾਹਿਰ ਏ ਉਹ ਵੀ ਆਪਣਾ ਹਿੱਸਾ ਚੁਗਣ ਲੱਗ ਪੈਣਗੀਆਂ।
ਹਾਂਜੀ।
ਤੇ ਸਿਲੇਹਾਰ ਆਂਹਦੇ ਨੇ ਸਿਲਾ ਚੁਗਣ ਵਾਲੀ ਨੂੰ, ਯਾਨੀ ਉਹ ਜਿਹੜੀਆਂ ਛੋਟੇ ਮੋਟੇ ਕੋਈ ਥੱਲੇ ਸਿੱਟੇ ਡਿੱਗੇ ਹੁੰਦੇ ਨੇ ਨਾ ਕਣਕ ਦੇ ਪੱਕਣ ਤੋਂ ਬਾਅਦ, ਕੁਝ ਜਿਹੜੇ ਨੇ ਕੁਝ ਸਿੱਟੇ ਡਿੱਗ ਪੈਂਦੇ ਨੇ, ਕੁਝ ਵੱਢਣ ਲੱਗਿਆਂ ਕੋਈ ਟੁੱਟ ਕੇ ਡਿੱਗ ਪੈਂਦਾ ਥੱਲੇ।
ਹਾਂਜੀ।
ਹਾਂਜੀ, ਉਹ ਜਿਹੜੇ ਸਿੱਟੇ ਨੇ ਨਾ, ਉਹ ਸਿੱਟੇ ਚੁਗਣ ਵਾਲੀਆਂ ਨੂੰ, ਜਿਹੜੀ ਬੀਬੀ ਹੁੰਦੀ ਉਹਨੂੰ ਸਿਲੇਹਾਰਨ ਆਂਹਦੇ ਨੇ।
ਹਾਂ।
ਅੱਛਾ, ਤੇ ਉਹਨੂੰ ਦੂਜੀ ਜਿਹੜੀ ਹੈ ਉੱਥੇ ਸਿਲਾ ਚੁਗਦੀ ਹੋਈ, ਉਹ ਚੰਗੀ ਨਹੀਂ ਲੱਗਦੀ।
ਨਹੀਂ ਲੱਗਦੀ।
ਆਮ ਮਾਅਨਵੀ ਅੰਦਾਜ਼ ਨਾਲ ਇਹ ਵੇ ਕਿ ਕੋਈ ਵੀ ਬਿਜ਼ਨਸ ਇੱਕ ਜਗ੍ਹਾ ਤੇ ਕਰਦਾ ਹੋਏ ਨਾ ਜੀ, ਤੇ ਜਾਂ ਦੁਕਾਨ ਕਿਸੇ ਦੀ ਵੱਲ ਚੱਲਦੀ ਹੋਏ, ਉਹਦੇ ਗੁਆਂਢ ਕੋਈ ਉਸ ਤਰ੍ਹਾਂ ਦੀ ਦੁਕਾਨ ਹੀ ਪਾ ਲੇ, ਹਾਂਜੀ, ਉਹਦੇ ਨਾਲ ਦੀ, ਤੇ ਉਹਨੂੰ ਅੰਦਰੋਂ ਬੜੀ ਖੋਰ ਚੜ੍ਹਦੀ ਏ ਕਿ ਮਤਲਬ ਇਹ ਮੇਰੇ ਨਾਲ ਆ ਕੇ ਤੇ ਮੇਰੇ ਗਾਹਕ ਮਤਲਬ ਖਰਾਬ ਕਰੇਗਾ, ਕਿ ਹੁਣ ਜ਼ਾਹਿਰ ਇਹਦੇ ਵੱਲ ਹੀ ਗਾਹਕ ਜਾਣਗੇ।
ਹਾਂ।
ਹਾਂਜੀ, ਤੋ ਉਹ ਮਤਲਬ ਇਹ ਵੇ ਕਿ ਉਹਨੂੰ ਅੰਦਰੋਂ ਸੜਦਾ ਭੁੱਜਦਾ ਰਹਿੰਦਾ ਏ, ਵੀ ਯਾ ਅੱਲਾ ਇਹਦਾ ਕੱਖ ਨਾ ਰਹਿ ਜੇ,
ਹਾਂਜੀ, ਇਹਦਾ ਕਾਰੋਬਾਰ ਨਾ ਹੀ ਚੱਲੇ।
ਇਹਦਾ ਕਾਰੋਬਾਰ ਨਾ ਚੱਲੇ, ਇਹਦਾ ਕੋਈ ਨੁਕਸਾਨ ਹੋ ਜਾਏ, ਇੱਥੋਂ ਛੱਡ ਕੇ ਟੁਰ ਜਾਏ।
ਹਾਂਜੀ, ਤੋ ਮਤਲਬ ਇਹ ਕਿ ਇਹ ਤੁਸੀਂ ਸਮਝ ਲਓ ਕਿ ਉਹ ਇਕੱਠੇ ਰਹਿੰਦਿਆਂ ਉਹ ਇੱਕ ਦੂਜੇ ਦੇ ਨਾਲ ਜਿਹੜੀ ਰਕਾਬਤ ਜਿਹੀ ਹੋ ਜਾਂਦੀ ਹੈ ਨਾ ਜੀ, ਹਾਂਜੀ, ਉਸ ਚੀਜ਼ ਨੂੰ ਇਸ ਅਖਾਣ 'ਚ ਬਿਆਨ ਕੀਤਾ ਗਿਆ ਕਿ ਇੱਕ ਕੰਮ ਕਰਨ ਵਾਲਾ ਜਿਹੜਾ ਨਾ ਇੱਕ ਜਗ੍ਹਾ ਤੇ, ਉਹਨੂੰ ਜਦੋਂ ਉਸੇ ਹੀ ਕੰਮ ਨੂੰ ਕਰਨ ਵਾਲਾ ਕੋਈ ਦੂਜਾ ਉੱਥੇ ਆ ਜਾਂਦਾ ਨਾ, ਤੇ ਉਹ ਆਂਹਦਾ ਕਿ ਗਾਹਕ ਤੇ ਸਾਰੇ ਮੇਰੇ ਵੱਲ ਆਉਂਦੇ ਸਨ, ਹੁਣ ਅੱਧੇ ਇਹਦੇ ਵੱਲ ਟੁਰ ਜਾਣਗੇ।
ਹਾਂਜੀ, ਹਾਂਜੀ।
ਉਹਨੂੰ ਫਿਰ ਭਾਉਂਦੀ ਦਾ ਮਤਲਬ ਹੈ ਚੰਗੀ ਲੱਗਦੀ। ਭਾਉਂਦੀ ਚੰਗੀ ਲੱਗਦੀ, ਭਾਣ ਤੋਂ ਹੈ ਨਾ, ਭਾਵਣ ਤੋਂ, ਭਾਵਣ ਮਸਦਰ ਹੈ punjabi ਦਾ, ਚੰਗਾ ਲੱਗਣ। ਹਾਂਜੀ, ਹਾਂਜੀ।
ਲਓ ਜੀ ਪਿਆਰਿਓ, ਸਿਲੇਹਾਰ ਨੂੰ ਸਿਲੇਹਾਰ ਨਹੀਂ ਭਾਉਂਦਾ। ਬੜਾ ਸੋਹਣਾ ਬਾਜਵਾ ਸਾਹਿਬ ਨੇ ਬੜੇ ਸੁਚੱਜੇ ਢੰਗ ਨਾਲ ਤੁਹਾਨੂੰ ਸਮਝਾਇਆ। ਉਹ ਜਿਹੜੇ ਸਿੱਟੇ ਕਣਕਾਂ ਦੀ ਵਾਢੀ ਦੇ ਦੌਰਾਨ ਜ਼ਮੀਨ ਤੇ ਡਿੱਗ ਪੈਂਦੇ ਹਨ ਨਾ, ਜੱਟ ਜਾਂ ਮਾਲਕ ਜ਼ਿਮੀਂਦਾਰ ਲੋਕ ਉਹਨਾਂ ਨੂੰ ਆਪ ਨਹੀਂ ਸਨ ਚੁਗਦੇ, ਉਹ ਆਪਣੀ ਤੋਹੀਨ ਸਮਝਦੇ ਸਨ, ਉਹ ਤੇ ਆਪਣੀਆਂ ਭਰੀਆਂ ਭਰ ਲੈਂਦੇ ਸਨ। ਉਹ ਜਿਹੜੇ ਪੈਲੀਆਂ ਦੇ ਵਿੱਚ ਜ਼ਮੀਨ ਤੇ ਡਿੱਗ ਪੈਂਦੇ ਹਨ, ਉਹਨਾਂ ਨੂੰ ਫਿਰ ਜਿਹੜੇ ਲੋਕ ਚੁਗਣ ਆਉਂਦੇ ਹਨ, ਪਿੰਡ ਦੇ ਮਾੜੇ ਕੰਮੀ ਗਰੀਬ, ਉਹਨਾਂ ਨੂੰ ਸਿਲੇਹਾਰ ਆਖਦੇ ਸਨ। ਉਹਨਾਂ ਨੂੰ ਹੁਣ ਉਹ ਚੁਗ ਕੇ ਤੇ ਉਹ ਲੈ ਜਾਂਦੇ ਹਨ ਸਿੱਟਿਆਂ ਨੂੰ। ਉਹ ਇੱਕ ਜਣੀ ਜੋ ਇੱਕ ਪੈਲੀ 'ਚ ਚੁਗਣ ਡਈ ਏ ਸਿਲੇਹਾਰ ਔਰਤ ਉਹ ਸਿੱਟੇ ਜੇ, ਤੇ ਜੇ ਕੋਈ ਹੋਰ ਆਣ ਰਲੇ ਉਹਨੂੰ, ਤੇ ਉਹਨੂੰ ਫਿਰ ਗੁੱਸਾ ਲੱਗਦਾ ਸੀ ਵੀ ਇਹ ਸਾਰੇ ਤੇ ਮੈਂ ਸਿੱਟੇ ਚੁਗਣੇ ਹਨ, ਮੈਨੂੰ ਫਾਇਦਾ ਹੋਣਾ ਸੀ। ਯਾਨੀ ਜਿਹੜੀ ਪੇਸ਼ਾਵਰਾਨਾ ਰਕਾਬਤ ਹੈ ਨਾ, ਜਿਹਨੂੰ ਅਸੀਂ ਇੰਗਲਿਸ਼ ਵਿੱਚ ਆਖਦੇ ਹਾਂ ਪ੍ਰੋਫੈਸ਼ਨਲ ਜੈਲਸੀ, ਇਹ ਉਹ ਸਾਰੀ ਇਸ ਅਖਾਣ ਵਿੱਚ ਦੱਸੀ ਗਈ ਹੋਈ ਏ ਕਿ ਇੱਕ ਚੀਜ਼ ਤੋਂ ਜਿਹੜਾ ਫਾਇਦਾ ਹਾਸਲ ਕਰ ਰਿਹਾ ਹੈ, ਇੱਕ ਕਾਰੋਬਾਰ ਤੋਂ ਜਾਂ ਇੱਕ ਸਿੱਟੇ ਇਕੱਠੇ ਕਰਨ ਤੋਂ ਜਾਂ ਕਿਸੇ ਵੀ ਕੰਮ ਚੋਂ, ਕੋਈ ਇੱਕ ਬੰਦਾ ਪਹਿਲੇ ਕੱਲਾ ਫਾਇਦਾ ਉਠਾ ਰਿਹਾ ਸੀ ਤੇ ਉਹਨੂੰ ਅਗਰ ਹੋਰ ਕੋਈ ਬੰਦਾ ਆ ਕੇ ਉੱਥੋਂ ਹੀ ਫਾਇਦਾ ਉਠਾਉਣ ਲੱਗ ਪਵੇ, ਉਸੇ ਕੰਮ ਨੂੰ ਕੋਈ ਹੋਰ ਕਰਨ ਲੱਗ ਪਵੇ, ਤੇ ਫਿਰ ਉਹ ਪਹਿਲੇ ਨੂੰ ਗੁੱਸਾ ਚੜ੍ਹਦਾ, ਉਹਨੂੰ ਉਹ ਚੰਗਾ ਨਹੀਂ ਲੱਗਦਾ। ਭਾਉਂਦੇ ਦਾ ਮਤਲਬ ਹੈ ਕਿ ਉਹਨੂੰ ਅੱਛਾ ਨਹੀਂ ਲੱਗਦਾ ਕਿ ਇਹ ਵੀ ਹੁਣ ਆ ਕੇ ਇਸੇ ਥਾਂ ਹੀ ਫਾਇਦਾ ਉਠਾਉਣ ਲੱਗ ਪਿਆ ਜਿੱਥੇ ਅੱਗੇ ਮੈਂ ਕੱਲਾ ਮੌਜਾਂ ਲੁੱਟਣ ਡਿਆ ਹੋਇਆ ਸਾਂ। ਬਾਜਵਾ ਸਾਹਿਬ, ਐਨ.ਐਸ. ਢਿੱਲੋਂ ਸਾਹਿਬ ਬਠਿੰਡਾ ਇੰਡੀਆ ਤੋਂ, ਉਹਨਾਂ ਅਖਾਣ ਭਿਜਵਾਇਆ ਭਈ ਸੁੱਤੇ ਬਾਲ ਦਾ ਮੂੰਹ ਚੁੰਮਿਆ, ਨਾ ਪਿਓ ਸਿਰ ਅਹਿਸਾਨ, ਨਾ ਮਾਂ ਸਿਰ ਅਹਿਸਾਨ।
ਇਸ ਅਖਾਣ ਦੇ ਵਿੱਚ ਇਹ ਮੱਤ ਦਿੱਤੀ ਗਈ ਹੈ ਭਈ ਜਿਹੜਾ ਤੁਸੀਂ ਕਿਸੇ ਸਿਰ ਨੇਕੀ ਕਰਦੇ ਹੋ, ਜੀ, ਜਾਂ ਕੋਈ ਪੁੰਨ ਦਾਨ ਕਰਦੇ ਹੋ, ਜੀ, ਤੇ ਉਹਦਾ ਮਤਲਬ ਇਹ ਵੇ ਕਿ ਉਦੋਂ ਇੱਕ ਤੇ ਲੋੜਵੰਦ ਦੀ ਕਰੋ।
ਜੀ। ਜੀ।
ਸੁੱਤੇ ਬਾਲ ਤੋਂ ਮੁਰਾਦ ਹੈ ਵੀ ਉਹਨੂੰ ਤੇ ਲੋੜ ਹੀ ਨਹੀਂ ਮੂੰਹ ਚੁੰਮਣ ਦੀ।
ਵਾਹ।
ਹਾਂਜੀ, ਤੇ ਜਦੋਂ ਕੋਈ ਤੁਹਾਨੂੰ ਆਖੇ ਉਦੋਂ ਕਰੋ।
ਜੀ।
ਵੀ ਜ਼ਾਹਰ ਹੈ ਤੁਹਾਡਾ ਜਿਹੜਾ ਅਹਿਸਾਨ ਹੈ ਉਹਦੇ ਸਿਰ ਤੇ ਹੋਏਗਾ ਨਾ, ਕਿ ਤੁਹਾਡੀ ਨੇਕੀ ਉਹਨੂੰ ਯਾਦ ਰਹੇਗੀ।
ਹਾਂ, ਹਾਂ। ਹਾਂ।
ਤੇ ਜੇ ਤੁਸਾਂ ਉਂਝ ਹੀ ਕਿਸੇ ਸਿਰ ਨੇਕੀ ਕਰ ਛੱਡੀ ਬਗੈਰ ਕਿਸੇ ਦੇ ਆਖਣ ਤੋਂ ਹੀ, ਹਾਂਜੀ, ایہدے چ ایہہ ਵੀ ਦੱਸਿਆ ਗਿਆ ਵੀ ਕੋਈ ਕੰਮ ਆਪਣਾ ਤੁਹਾਨੂੰ ਆਖੇ ਤੇ ਫਿਰ ਉਹਦੀ ਮਦਦ ਕਰੋ।
ਵਾਹ।
ਬਗੈਰ ਆਖਣ ਤੋਂ ਬਗੈਰ ਹੀ ਤੁਸੀਂ ਧੱਕੇ ਨਾਲ ਅਗਰ ਮਦਦ ਕਰੋਗੇ ਤੇ ਤੁਹਾਡੀ ਉਸ ਕੀਤੀ ਹੋਈ ਮਦਦ ਦੀ ਉਹਨੂੰ ਮਤਲਬ ਕਦਰ ਨਹੀਂ ਹੋਏਗੀ। ਹਾਂ। ਯਾਨੀ ਉਹਦੀ ਨਜ਼ਰ 'ਚ ਉਹਦੀ ਤੁਹਾਡੀ ਇੱਜ਼ਤ ਨਹੀਂ ਬਣੇਗੀ। ਹਾਂ। ਇੱਜ਼ਤ ਉਦੋਂ ਹੀ ਬਣੇਗੀ ਕਿ ਤੁਹਾਨੂੰ ਮਤਲਬ ਇਹ ਕੋਈ ਆਂਹਦਾ ਜੀ ਆਹ ਮੇਰਾ ਕੰਮ ਕਰ ਦਿਓ, ਹਾਂਜੀ, ਤੇ ਤੁਸੀਂ ਕਿਸੇ ਦੇ ਬੱਚੇ ਦਾ ਕੋਈ ਕੰਮ ਹੈ ਜਿਸ ਤਰ੍ਹਾਂ ਵੀ, ਤੇ ਉਹ ਮਾਂ ਪਿਓ ਤੁਹਾਨੂੰ ਆਖਣ ਤੇ ਫੇਰ ਕੀ ਹੋਏਗਾ ਕਿ ਤੁਹਾਡਾ ਉਹਨਾਂ ਸਿਰ ਅਹਿਸਾਨ ਤੇ ਹੋਏਗਾ ਨਾ।
ਹਾਂਜੀ, ਹਾਂਜੀ।
ਉਹ ਕਮ ਸੇ ਕਮ ਯਾਦ ਤੇ ਰੱਖਣਗੇ। ਇਸ ਅਖਾਣ 'ਚ ਇਹ ਮੱਤ ਦਿੱਤੀ ਗਈ ਹੈ ਕਿ ਮਤਲਬ ਇਹ ਧੱਕੇ ਨਾਲ ਹੀ ਕਿਸੇ ਸਿਰ ਨੇਕੀ ਜਿਹੜੀ ਹੈ ਨਾ, ਨੇਕੀ ਵੀ ਜਿਹੜੀ ਹੈ ਨਾ, ਉਹ ਨੇਕਾਂ ਨਾਲ ਹੀ ਕਰਨੀ ਚਾਹੀਦੀ ਹੈ। ਤੇ ਜਿਹੜੇ ਬਦਫਿਤਰਤ ਨਾਲ ਕਰ ਲੋਗੇ ਤੇ ਉਹਨਾਂ ਸਮਝਣਾ ਹੈ ਬਈ ਇਹਦੀ ਮਜਬੂਰੀ ਸੀ ਕਿ ਮੇਰੇ ਨਾਲ ਨੇਕੀ ਕੀਤੀ ਸੀ। ਇਸ ਵਾਸਤੇ ਉਹਦਾ ਅਹਿਸਾਨ ਤਾਂ ਹੀ ਗਿਣਿਆ ਜਾ ਸਕਦਾ ਹੈ, ਉਹਦਾ ਫਾਇਦਾ ਤਾਂ ਹੀ ਇਹ ਤੁਹਾਨੂੰ ਮਿਲ ਸਕਦਾ ਹੈ ਜਾਂ ਇੱਜ਼ਤ ਤੁਹਾਨੂੰ ਮਿਲ ਸਕਦੀ ਹੈ ਕਿ ਤੁਸੀਂ ਕੋਈ ਆਖੇ ਮੇਰਾ ਫਲਾਣਾ ਕੰਮ ਕਰੋ, ਮੇਰੀ ਆਹ ਮਦਦ ਕਰੋ, ਤੇ ਤੁਸੀਂ ਉਹਦੀ ਮਦਦ ਕਰੋ, ਤੇ ਜ਼ਾਹਰ ਹੈ ਫਿਰ ਉਹ ਜਦੋਂ ਕੋਈ ਆਖਣ ਵਾਲਾ ਹੋਏਗਾ ਤੇ ਫਿਰ ਉਹਨਾਂ ਦੀ ਨਜ਼ਰ 'ਚ ਵੀ ਤੁਹਾਡੀ ਕਦਰ ਬਣੇਗੀ।
ਵਾਹ।
ਹਾਂਜੀ।
ਲਓ ਜੀ ਪਿਆਰਿਓ, ਇਹ ਜਿਹੜਾ ਅਖਾਣ ਹੈ ਨਾ ਵੀ ਸੁੱਤੇ ਬਾਲ ਦਾ ਮੂੰਹ ਚੁੰਮਿਆ, ਨਾ ਪਿਓ ਸਿਰ ਅਹਿਸਾਨ ਤੇ ਨਾ ਮਾਂ ਦੇ ਸਿਰ ਅਹਿਸਾਨ। ਇਹਦਾ ਮਤਲਬ ਇਹ ਵੇ ਵੀ ਜਿਹੜਾ ਖੁਆਹਿਸ਼ਮੰਦ ਹੀ ਨਹੀਂ, ਜਿਹੜਾ ਤਾਲਬ ਹੀ ਨਹੀਂ ਕਿਸੇ ਚੀਜ਼ ਦਾ, ਉਹਨੂੰ ਅਗਰ ਤੁਸੀਂ ਕੋਈ ਚੀਜ਼ ਦੇ ਦਿਓ ਬਗੈਰ ਉਹਦੇ ਮੰਗਿਓਂ, ਬਗੈਰ ਉਹਨੂੰ ਖੁਆਹਿਸ਼ ਹੀ ਨਹੀਂ, ਤੇ ਤੁਸੀਂ ਉਹਨੂੰ ਦੇ ਦਿਓ ਧੱਕੇ ਨਾਲ, ਤੇ ਉਹ ਫਿਰ ਉਸ ਚੀਜ਼ ਦਾ ਜਿਹੜੀ ਤੁਸਾਂ ਉਹਨੂੰ ਦਿੱਤੀ, ਜਿਹੜਾ ਪੁੰਨ ਦਾਨ ਤੁਸਾਂ ਕੀਤਾ, ਉਹ ਉਹਦੀ ਕਦਰ ਨਹੀਂ ਅੱਛੀ ਤਰ੍ਹਾਂ ਕਰੇਗਾ। ਤੇ ਜਦੋਂ ਉਹ ਖੁਦ ਤਾਲਬ ਹੋਏਗਾ, ਖੁਦ ਖੁਆਹਿਸ਼ਮੰਦ ਹੋਏਗਾ, ਖੁਦ ਚਾਹੀਵਾਨ ਹੋਏਗਾ, ਉਦੋਂ ਉਹਦਾ ਕੰਮ ਕੀਤਿਆਂ ਜਾਂ ਉਹਦੇ ਸਿਰ ਕੋਈ ਪੁੰਨ ਦਾਨ ਕੀਤਿਆਂ ਉਹਦੀ ਉਹ ਕਦਰ ਵੀ ਕਰੇਗਾ, ਤੁਹਾਡੀ ਨੇਕੀ ਵੀ ਯਾਦ ਰੱਖੇਗਾ। ਲਓ ਜੀ ਬਾਜਵਾ ਸਾਹਿਬ, ਸਰਦਾਰ ਕੁਲਵਿੰਦਰ ਸਿੰਘ ਬਾਠ, ਇਹ ਜਨਾਬ ਇੰਡੀਆ ਦੇ ਸ਼ਹਿਰ ਚੰਡੀਗੜ੍ਹ ਤੋਂ, ਉਹਨਾਂ ਅਖਾਣ ਭਿਜਵਾਇਆ ਹੈ ਭਈ ਅੰਦਰ ਹੋਵੀ ਸੱਚ ਤੇ ਬਾਹਰ ਖਲੋ ਕੇ ਨੱਚ।
ਹਾਂਜੀ, ਹਾਂਜੀ, ਇਹਦੇ 'ਚ ਦੱਸਿਆ ਕਿ ਸੱਚਾ ਬੰਦਾ ਜਿਹੜਾ ਨਾ ਜੀ, ਸੱਚ ਜਿਹੜਾ ਬੜੀ ਤਾਕਤ ਵਾਲੀ ਸ਼ੈ ਹੈ। ਜੀ। ਔਰ ਅਗਰ ਤੁਸੀਂ ਸੱਚ ਤੇ ਖਲੋਤੇ ਹੋਏ ਹੋ, ਜੀ। ਇਸ ਅਖਾਣ ਦੀ ਇੱਕ ਇਹ ਵੀ ਸ਼ਕਲ ਹੈ ਕਿ ਅੰਦਰ ਹੋਵੇ ਸੱਚ ਤੇ ਕੋਠੇ ਤੇ ਚੜ੍ਹ ਕੇ ਨੱਚ। ਅੱਛਾ। ਹਾਂਜੀ, ਕਿ ਅਗਰ ਤੁਸੀਂ ਸੱਚੇ ਹੋ ਤੇ ਤੁਹਾਨੂੰ ਫਿਰ ਫਿਕਰ ਕੋਈ ਨਹੀਂ, ਡਰ ਕੋਈ ਨਹੀਂ। ਡਰ ਤੇ ਆਪਣੇ ਝੂਠ ਦਾ ਹੁੰਦਾ ਹੈ, ਡਰ ਤੇ ਆਪਣੀ ਕਮਜ਼ੋਰੀ ਦਾ ਹੁੰਦਾ ਹੈ।
ਵਾਹ, ਵਾਹ, ਵਾਹ। ਹਾਂਜੀ। ਆਪਣੇ ਕਰਤੂਤਾਂ ਦਾ।
ਆਪਣੀਆਂ ਕਰਤੂਤਾਂ ਦਾ। ਤੇ ਜੇ ਤੁਹਾਡੀਆਂ ਕਰਤੂਤਾਂ ਠੀਕ ਨੇ, ਤੁਸੀਂ ਸੱਚ ਦੇ ਉੱਤੇ ਖਲੋਤੇ ਹੋ, ਤੁਹਾਡੇ ਅੰਦਰ ਕੋਈ ਪਾਪ ਨਹੀਂ, ਹਾਂ। ਹਾਂਜੀ, ਕੋਈ ਵਿਗਾੜ ਨਹੀਂ, ਕੋਈ ਐਸੀ ਕੋਈ ਗੱਲ ਨਹੀਂ, ਤੇ ਫੇਰ ਤੁਸੀਂ ਬਾਹਰ ਖਲੋ ਕੇ ਪਏ ਨੱਚੋ ਜਾਂ ਕੋਠੇ ਤੇ ਖਲੋ ਕੇ ਪਏ ਨੱਚੋ, ਲੋਕਾਂ ਨੂੰ ਦੱਸੋ ਵੀ ਮੈਂ ਸੱਚਾ ਹਾਂ। ਵਾਹ। ਹਾਂਜੀ, ਔਰ ਤੁਹਾਡਾ ਸੱਚ ਸਾਬਤ ਵੀ ਹੋਏਗਾ। ਹਾਂ। ਫੇਰ ਬੰਦੇ ਨੂੰ ਕੋਈ ਮਤਲਬ ਇਹ ਹੈ ਕਿ ਕਿਸੇ ਕਿਸਮ ਦੀ ਘਾਟ ਨਹੀਂ ਆਉਂਦੀ। ਤੇ ਜੇ ਬੰਦਾ ਹੋਏ ਹੀ ਝੂਠਾ تے فیر اوہنے اپنے اک جھوٹھ نوں بچان لئی ہزاراں جھوٹھ وی مارے گا تے اوہ جھوٹھ دا جھوٹھ ہے۔ ہاں جی، اوہدی بنیاد کوئی نہیں۔ جی۔ تے سچ جیہڑا ہے، بڑی طاقت والی شے ہے۔ تے فیر جدوں بندہ سچ بولے گا دلیری نال، ہاں جی، تے فیر اوہ دلیری نال اپنا جیہڑی گل بات نوں بیان کر سکے گا۔
بیان کرے گا۔
ہاں جی، موقف بیان کرے گا۔ تے انج تے اونج تے ایہہ وے کہ مطلب ایہہ ਸਾਡੇ ਮੁਲਕਾਂ ਦੇ وچ ਸੱਚ وی ਸਾਹਮਣੇ ਬੋਲਣਾ جیہڑا ہے، اوہ ਬੜਾ ਔਖਾ ਹੋ ਜਾਂਦਾ ਹੈ۔ ਹਾਂ। ਹਾਂਜੀ, ਕਿ ਜਿਹੜਾ ਜਬਰ ਹੈ, ਰਿਆਸਤੀ ਜਬਰ ਵੀ ਦੂਸਰਾ, اوہ ਇਸ ਹੱਦ ਤੱਕ ਵੱਧ ਗਿਆ ਹੈ ਕਿ ਜਿਹੜਾ ਸੱਚ ਬੋਲੇ ਇਸ ਤਰ੍ਹਾਂ ਕੋਠੇ ਤੇ ਖਲੋ ਕੇ, ਉਹਦੀ ਨਹਿਰ ਦੇ ਕੰਢੇ ਹੀ ਲਾਸ਼ ਲੱਭਦੀ ਹੈ। ਹਾਂਜੀ, ਇਹ ਬੜਾ ਔਖਾ, ਇਹ ਹੈ ਤੇ ਨਿਆਂ, ਇਹ ਜ਼ੁਲਮ ਹੈ।
ਹਾਂਜੀ, ਹਾਂਜੀ।
ਇਹ ਜ਼ੁਲਮ ਹੈ, ਲੇਕਿਨ ਇਹ ਹੋ ਰਿਹਾ ਸਾਡੇ ਮੁਲਕਾਂ ਦੇ ਵਿੱਚ।
ਹਾਂਜੀ, ਹਾਂਜੀ।
ਹਾਂਜੀ, ਹੈ ਤੇ ਇਸੇ ਵਜ੍ਹਾ ਨਾਲ ਸੱਚੇ ਮੁੱਕਦੇ ਜਾਂਦੇ ਨੇ ਤੇ ਝੂਠ ਪ੍ਰਧਾਨ ਹੋਈ ਜਾਂਦਾ ਹੈ। ਹਾਂ। ਅੱਜ ਝੂਠ ਕੋਠੇ ਤੇ ਚੜ੍ਹ ਕੇ ਪਿਆ ਨੱਚਦਾ ਹੈ। ਹਾਂਜੀ, ਤੇ ਸੱਚੇ ਜਿਹੜੇ ਨੇ ਉਹ ਅੰਦਰ ਹੀ ਵੜਦੇ ਨੇ ਪਏ।
ਵਾਹ, ਵਾਹ, ਵਾਹ।
ਤੇ ਲੇਕਿਨ ਇਹ ਅਖਾਣ ਤੇ ਉਸ ਵੇਲੇ ਦਾ ਸੀ ਨਾ, ਜਦੋਂ ਹੱਕ ਸੱਚ ਦਾ ਜ਼ਮਾਨਾ ਸੀ। ਵਾਹ। ਇਹ ਅਖਾਣ ਉਸ ਵੇਲੇ ਬਣਿਆ ਸੀ ਔਰ ਅਖਾਣ ਦੇ ਬਣਾਉਣ ਵਾਲੇ ਨੂੰ ਇਹ ਪਤਾ ਨਹੀਂ ਸੀ ਕਿ ਇੱਕ ਵੇਲਾ ਉਹ ਵੀ ਆਉਣਾ ਹੈ ਕਿ ਜਦੋਂ ਸੱਚ ਬੋਲਣ ਲਈ ਵੀ 500 ਵਲ ਪਾਣੇ ਪੈਣੇ ਨੇ। ਵਾਹ। ਹਾਂਜੀ। ਵਾਹ। ਤੇ ਸਿੱਧਾ ਸਾਵਾਂ ਸੱਚ ਬੋਲਣਾ ਵੀ ਮੌਤ ਨੂੰ ਮਾਸੀ ਆਖਣ ਦੇ ਬਰਾਬਰ ਹੋ ਜਾਣਾ।
ਇਸ ਤਰ੍ਹਾਂ ਹੀ ਪਿਆ ਹੁੰਦਾ ਜੀ, ਇਸ ਤਰ੍ਹਾਂ ਹੀ ਪਿਆ। ਲਓ ਜੀ ਪਿਆਰਿਓ, ਅੰਦਰ ਹੋਵੀ ਸੱਚ ਤੇ ਬਾਹਰ ਖਲੋ ਕੇ ਨੱਚ। ਬਾਜਵਾ ਸਾਹਿਬ ਦੱਸਦੇ ਨੇ ਕਿ ਇਹ ਭਲੇ ਵਕਤਾਂ ਦੀ ਸੱਤ ਜੁਗ ਦੀਆਂ ਬਾਤਾਂ ਨੇ। ਫੀ ਜ਼ਮਾਨਾ ਕੀ ਪਿਆ ਹੁੰਦਾ ਹੈ ਭਈ ਝੂਠ ਅੱਜ ਚਿੱਟੇ ਕੱਪੜੇ ਪਾ ਕੇ ਆਗੂ ਸਭ ਦਾ ਹੋਇਆ ਤੇ ਸੱਚ ਵਿਚਾਰਾ ਨੰਗੇ ਪਿੰਡੇ ਛੱਪੜ ਕੰਢੇ ਰੋਇਆ। ਸਾਹਿਬੋ, ਸਾਡੇ ਅੱਜ ਦੇ ਵਿਲਾਗ ਦਾ ਵੇਲਾ ਹੁਣ ਮੁੱਕ ਗਿਆ। ਲਵਾਂਗੇ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਤੇ ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।